11 ਵਜੇ ਨਾ 11 ਵਜੇ ਆਏ ਦੋ ਮੁੰਡੇ ਸੀਗੇ ਮੈਂ ਕੁੱਤਿਆਂ ਨੂੰ ਕੱਚੀ ਲੱਸੀ ਪਾ ਕੇ ਤੇ ਰਸੋਈ ਚ ਫਲੋਤੀ ਹਾਂ ਜਦੋਂ ਫੈਰ ਨਿਕਲੇ ਤੇ ਮੈਨੂੰ ਕਿਹਨੇ ਪਟਾਕਾ ਮਾਰਿਆ ਵਾ ਮੋਟਰਸਾਈਕਲ ਦਾ ਮੈਂ ਬਾਹਰ ਨਿਕਲੀ ਤਾਂ ਦੋਵਾਂ ਦੇ ਮੂੰਹ ਸਰ ਬੰਨੇ ਹੋਏ ਸੀਗੇ ਇੱਕ ਨੇ ਚਿੱਟੇ ਨਾ ਬੰਨੇ ਸੀ ਇੱਕ ਮਰੂਨ ਕਲਰ ਦਾ ਹੈਗਾ ਮੂੰਹ ਸਰ ਬੰਨੇ ਕਿੰਨੀ ਕੁ ਉਮਰ ਸੀ ਉਹਨਾਂ ਦੀ ਉਹ ਹੋਣੇ 35 ਕੀ 35 ਦੇ ਲਗਭਗ ਦੋਵੇਂ ਉਹ ਲੱਗ ਜੇ ਕੰਮ ਕਰਨ ਦੇ ਆਹ ਮੁੰਡਾ ਉਹਨੂੰ ਮੈਂ ਬਾਜ ਮਾਰੀ ਮੈਂ ਅਣਪਛਾਣੇ ਜੇ ਬੰਦੇ ਆ ਇਹ ਕੌਣ ਆ ਪਛਾਣ ਰਹਾ ਤੁਸੀਂ ਕੱਲੇ ਹੀ ਕਰਦੇ ਮੈਂ ਕੱਲੀ ਘਰ ਹਾਂ ਤੇ ਕੰਮ ਵਾਲੀ ਮੇਰੇ ਨਾਲ ਹੀ ਕਰ ਜਦ ਮੈਂ ਬਾਹਰ ਨਿਕਲੀ ਆ ਮੁੰਡੇ ਫੇਰ ਵਾਪਸ ਮੁੜ ਕੇ ਆਏ ਆ ਆ ਕੇ ਤੇ ਅੰਦਰ ਵੜੇ ਆ ਅੰਦਰ ਫੇਰ ਉਹਨਾਂ ਨੇ ਇੱਕ ਫੇਰ ਕਰਦੇ ਆ ਪਹਿਲਾਂ ਪਹਿਲਾਂ ਫੇਰ ਕਰਕੇ ਗਏ ਫੇਰ ਅੱਗੇ ਚੱਲ ਗਏ ਫੇਰ ਹਰਸ ਆਏ ਫੇਰ ਬੜਾ ਫੇਰ ਕਰਕੇ ਗਏ ਦੁਬਾਰਾ ਕਰਕੇ ਮੈਂ ਬਾਹਰ ਨਿਕਲੀ ਆ ਮੈਂ ਤੇ ਹੀ ਕੌਣ ਆ ਕੌਣ ਆ ਇਹ ਕਰਦੀ ਰਹੀਆਂ ਤੇ ਉਹਨਾਂ ਨੇ ਕੰਨਾਂ ਨੂੰ ਮੋਬਾਈਲ ਲਾਏ ਸੀਗੇ ਬਾਅ ਚ ਉਹਨਾਂ ਨੇ ਮੇਜੇ ਤੇ ਬੂਏ ਗਾੜੀ ਆ ਕੇ ਲਲਕਾਰਾ ਮਾਰਿਆ ਵਾ ਤੇ ਚੱਕੀ ਵੱਲ ਨੂੰ ਗਏ ਨੇ ਤੇ ਕਿਹਾ ਕੇ ਜਿੱਪੀ ਜਿੱਪੀ ਲੋ ਤੇ ਜਿੱਪੀ ਵੱਲੋਂ ਗਾਲਾਂ ਕੱਢ ਕੇ ਗਏ ਆ ਕਿ ਉਹਨੂੰ ਦੁਬਾਰਾ ਨਹੀਂ ਇੱਥੇ ਜਿੱਪੀ ਕੌਣ ਛੋਟਾ ਬੇਟਾ ਮੇਰਾ ਅੱਛਾ ਉਹ ਕੀ ਕਰਦੇ ਆ ਉਹ ਬਾਹਰ ਕੈਨੇਡਾ ਗਿਆ ਅੱਛਾ ਉਹਨੂੰ ਕਹਿੰਦੇ ਅਸੀਂ ਇੰਡੀਆ ਆਇਆ ਤਾਂ ਇੰਡੀਆ ਹੀ ਰਹਿਣਾ ਘਰ ਨਹੀਂ ਸੀ ਮੈਂ ਬਾਹਰ ਹੀ ਤੇ ਮਿਸੇਸ ਮੇਰੇ ਘਰ ਸੀ ਤੇਰੇ ਸਾਹਮਣੇ ਘਰੇ ਹੋ ਗਏ ਮੇਰੇ ਡੌਗ ਉੱਥੇ ਆ ਮਿਸੇਸ ਮੇਰੀ ਉੱਧਰ ਗਈ ਉਹ 11 ਵਜੇ ਅਪਰੋਕਸੀਮੇਟਲੀ 2 ਮਿੰਟ ਜਾਂ 3 ਮਿੰਟ ਦੇ ਇਨ ਬੀਟਵੀਨ ਦੀ ਗੱਲ ਆ ਪਹਿਲਾਂ ਤੋਂ ਬੰਦੇ ਸੀ ਦੋ ਮੋਟਰਸ ਦੇ ਮੂੰਹ ਬੱਦੇ ਸੀ ਉਹਨਾਂ ਮੇਰੇ ਘਰੇ ਮੁੰਡੇ ਕੰਮ ਕਰਨ ਦੇ ਉਹ ਕਾਰ ਆਇਆ ਫਿਰ ਉਹਨੇ ਵੇਖਿਆ ਰੈਕੀ ਕੀਤੀ ਉਹਨੇ ਥੋੜੀ ਜੀ ਇੱਕ ਵੀਡੀਓ ਕਾਲ ਦੇ ਉੱਤੇ ਲਾਈਵ ਹੋਇਆ ਇਹ ਵੇਖਣ ਦਾ ਵੀ ਆਹ ਕਾਰ ਆ ਪਛਾਣ ਕਰਨ ਦੇ ਕਰਕੇ ਉਹਨਾਂ ਫਿਰ ਇੱਕ ਫਾਇਰ ਦੇ ਪਹਿਲਾਂ ਕੱਢ ਕੇ ਗਏ ਸਾਹਮਣੇ ਫਿਰ ਮਿਸੇ ਜੀ ਮੇਰੀ ਬਾਹਰ ਹੀ ਫਿਰ ਮੋਟਰਸਾਈਕਲ ਤੇ ਇਧਰੋਂ ਚਲ ਕੇ ਦੂਸੇ ਨੂੰ ਕਿਸੇ ਦਾ ਕੋਈ ਨੁਕਸਾਨਤ ਨਹੀਂ ਹੋਇਆ ਨਹੀਂ ਨੁਕਸਾਨਤ ਨਹੀਂ ਹੋਇਆ ਸਿਰਫ ਇਹ ਹੋਇਆ ਵੇਖੋ ਨਾ ਦੂਰ ਨੁਕਸਾਨ ਕੋਈ ਨਹੀਂ ਕਿ ਮਿਸੇ ਜੀ ਮੇਰੀ ਵੀ ਇੱਥੇ ਪਰਲੇ ਕਰਤੀ ਜੂ ਵੀ ਉਹਨਾਂ ਨੇ ਵੀ ਨਹੀਂ ਪੀਤਾ ਤਾਂ ਇੱਥੇ ਵੱਜੀ ਆ ਇੱਥੇ ਵੱਜ ਕੇ ਗੱਲੇ ਬੰਨੇ ਅੰਦਰ ਸੋਫੇ ਨੂੰ ਸੋਫੇ ਵੱਜੀ ਆ ਤੇ ਚੱਲ ਗਏ ਕਰ ਕਰ ਕੇ ਫਾਇਰ ਕਿੰਨੇ ਬੰਦੇ ਸੀ ਜਾਂ ਕਿਦਾਂ ਦਾ ਹੋ ਗਿਆ ਦੋ ਬੰਦੇ ਸੀ ਇੱਕ ਇੱਕ ਨੇ ਮੋਟਰਸਾਈਕਲ 'ਚ ਬਾਈ ਚਲਾਉਂ ਰਿਹਾ ਸੀ ਜਿਹਨੇ ਫਾਇਰ ਕੀਤੇ ਆ ਉਦੋਂ ਉਹ ਫਾਇਰ ਕੀਤਾ ਉਦੋਂ ਕੈਮਰੇ ਸ਼ਰੇਮ ਦੇਦਾ ਫਿਰ ਪਿਸਤਲਾਂ ਚ ਫੜਿਆ ਵਾ ਤੇ ਮੂੰਹ ਜ਼ਰਾ ਟੱਕੇ ਮੂੰਹ ਟੱਕੇ ਦੋਨਾਂ ਦੇ ਮੂੰਹ ਟੱਕੇ ਸੀ ਕਿੱਦਾਂ ਦਾ ਹੁਲੀਆ ਕਿੱਦਾਂ ਦਾ ਮਗਰ ਇੱਕ ਨੇ ਜਿਹੜਾ ਮਗਰ ਜਿਹਨੇ ਫਾਇਰ ਕੀਤੇ ਉਹਨੇ ਕੈਬਰੀ ਪਾਈ ਤੇ ਚਪਲਾਂ ਪਾਈਆਂ ਵਾ ਤੇ ਦੂਜਾ ਮੋਟਰਸਾਈਕਲ ਵਾਲਾ ਵਾ ਤੇ ਦੋਨੇ ਸਲੇਮੀ ਹੀ ਨੇ ਜਦ ਲਾਲ ਤੇ ਲਾਲ ਤੇ ਨੰਬਰ ਬਟਾ ਅਹ ਪੁਲਿਸ ਨੂੰ ਸੂਚਨਾ ਦਿੱਤੀ ਪੁਲਿਸ ਨੂੰ ਮੈਂ ਉਸੇ ਟਾਈਮ ਐਸਐਚਓ ਕਰਨ ਦੱਸਤਾ ਸੀ ਸਰਾ ਕਲਵੰਤ ਸਿੰਘ ਮਾਨ ਜੀ ਡੀਐਸਪੀ ਸਾਡੇ ਏਰੀਆ ਦੇ ਉਹਨਾਂ ਨੂੰ ਦੱਸਤਾ ਕਿ ਸਾਰੇ ਮੌਕੇ ਤੇ ਆ ਗਏ ਸਾਰੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ ਕੈਮਰੇ ਸਾਰੇ ਗਲੀ ਦੇ ਵਿੱਚ ਤੁਹਾਨੂੰ ਪੁਲਿਸ ਲੱਗੀ ਆਪਣੀ ਇਨਵੈਸਟੀਗੇਸ਼ਨ ਲਈ ਕੋਈ ਕਿਸੇ ਕਿਸਮ ਦੀ ਕੋਈ ਰੰਜਿਸ਼ ਜਾਂ ਕੋਈ ਕੋਈ ਧੰਪੀ ਵਾਲਾ ਫੋਨ ਆਇਆ ਹੋਵੇ ਜਦੋਂ ਮੈਂ ਆਫਟਰ ਰਟਾਇਰਮੈਂਟ ਸਰਪੰਚੀ ਦੀ ਇਲੈਕਸ਼ਨ ਲੜੀ ਆ ਤੇ ਮੈਨੂੰ 4-5 ਦਿਨ ਬਾਅਦ ਮੈਨੂੰ ਥ੍ਰੈਟ ਕਾਲ ਆ ਗਈ ਸੀ ਬਾਹ ਤੇ ਤਗੜਾ ਹੋ ਜਾ ਤੇਰੇ ਸਿਰ ਤੇ ਨਹੀਂ ਹੱਕ ਚ ਗੋਲੀਆਂ ਮਾਰਨੀਆਂ ਤੇ ਉਹ ਵੀ ਪੁਲਿਸ ਨੂੰ ਮੈਂ ਦੱਸਿਆ ਸੀ ਮੈਂ ਉਹਦੇ ਸਬੰਧ ਵਿੱਚ ਮੈਨੂੰ ਸਰਦਾਰ ਬਲਵਿੰਦਰ ਸਿੰਘ ਐਸਪੀ ਡੀ ਸਾਹਿਬ ਉਹਨਾਂ ਨੇ ਵੀ ਦੱਸਿਆ ਸੀ ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਛੇ ਤੋਂ ਮਤਲਬ ਹੀ ਅੱਜ ਤੋਂ ਤੁਹਾਨੂੰ 6-7 ਮਹੀਨੇ ਪਹਿਲਾਂ ਹਾਂ ਮੈਨੂੰ ਆਫਟਰ ਇਲੈਕਸ਼ਨ ਨੂੰ ਇਲੈਕਸ਼ਨ ਤੋਂ 2-3 ਬਾਅਦ 3-4 ਦਿਨ ਬਾਅਦ ਮੈਂ ਜ਼ੇਲ ਨੂੰ ਸੈਰ ਤੇ ਚੱਲਿਆ ਸੀ ਉਦੋਂ ਮੈਨੂੰ ਅੱਗੇ ਥ੍ਰੈਟ ਕਾਲ ਆ ਗਈ ਸੀ ਨੇ ਕੋਈ ਕਿਸੇ ਕਿਸਮ ਦਾ ਕੋਈ ਮਸਲਾ ਹੀਗਾ ਕੋਈ ਰੰਜਿਸ਼ ਦਾ ਜਾਂ ਨਾ ਨਾ ਮੇਰੀ ਉਸ ਤੋਂ ਪਹਿਲਾਂ ਮੈਂ ਪਹਿਲਾਂ ਜੌਬ ਕੀਤੀ ਰਿਟਾਇਰਮੈਂਟ ਤੋਂ ਬਾਅਦ ਲੱਖ ਨਹੀਂ ਲੜੀ ਐ ਲੱਖਾਂ ਦੇ ਦਰਮਿਆਨ ਹੀ ਉਸ ਤੋਂ ਬਾਅਦ ਹੀ ਆ ਕੰਮ ਸ਼ੁਰੂ ਹੋਇਆ ਵਾ ਤੇ ਮੁੜ ਕੇ ਕਹਿ ਗਏ ਮੇਰੇ ਫੈਮਿਲੀ ਬੱਚੇ ਮੇਰੇ ਸਾਰੇ ਕੈਨੇਡਾ ਨੇ ਉਹ ਕਹਿ ਗਏ ਇਹ ਮੇਰੇ ਮੈਦਰੀ ਮਿਸ ਜੀ ਮੇਰੀ ਦੱਸਣ ਦੀ ਕਹਿ ਗਏ ਵੀ ਬੇਟੇ ਆਪਣੇ ਜਿਪਿੰਗ ਕਹਦੇ ਜਿョਰਤਾ ਕੀਤੇ ਕੈਨੇਡਾ ਤੋਂ ਇੰਡੀਆ ਆਣ ਕੇ ਦੱਸੇ ਤੇ ਅਸੀਂ ਭੱਜ ਖੜਾ ਜਾਣਾ ਰਹਿਣਾ ਤਾਂ ਇੱਥੇ ਹੀ ਆ ਜੀ ਇਹ ਇਹ ਅੱਜ ਦੀ ਗੱਲ ਹੈ ਜਿਹੜੀ ਬੇਚਦੀ ਗੱਲ ਹੈ ਜਦੋਂ ਫਾਇਰ ਕਰਕੇ ਕਹਿ ਕੇ ਗਏ ਆ ਅਛਾ ਬੇਟੇ ਨਾਲ ਬੇਟੇ ਤੁਹਾਡੇ ਨਾਲ ਕੋਈ ਨਹੀਂ ਗਿਆ ਉਹ ਬਹਿ ਕੇ ਗਏ ਆ ਵੀ ਜੇ ਉਹ ਕਹੇ ਵੀ ਇੰਡੀਆ ਆਣ ਕੇ ਦੱਸੇ ਤਾਂ ਉਹ ਆਉਣਾ ਹੀ ਆ ਇੰਡੀਆ ਡਰਦੇ ਥੋੜੇ ਨਹੀਂ ਮੇਰੇ ਕੋ ਨਾ ਇਹ ਨਹੀਂ ਰਹੀ ਗੱਲ ਹੈ ਤੇ ਚਲੋ ਇਹਦੇ ਇਨ ਕੇਸ ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਤੁਹਾਡੇ ਮੀਡੀਆ ਸਾਹਮਣੇ ਜੇ ਕਿਤੇ ਮੈਂ ਘਰ ਹੁੰਦਾ ਤੇ ਇਹ ਹੋਰ ਹਾਲਾਤ ਹੋਰ ਹੋਣੇ ਹਾਂ ਕਿਉਂਕਿ ਮੈਨੂੰ ਮੈਨੂੰ ਪਤਾ ਜੇ ਉਹ ਮੈਨੂੰ ਥ੍ਰੈਟ ਕਰ ਲੈ ਵੀ ਮੈਂ ਤੇ ਪਵੇ ਰਹਿਣਾ 24 ਆਵਰ ਠੀਕ ਹੈ ਜੇ ਕਿਤੇ ਮੈਂ ਕਿਤੇ ਘਰ ਹੁੰਦਾ ਫਿਰ ਤੇ ਇਹ ਇਨਸੀਡੈਂਸੀ ਹੋਰ ਹੋਏਣਾ ਸੀ ਨਾਲੇ ਪਤਾ ਲਾਈ ਦਿੰਦਾ ਚਲੋ ਕੋਈ ਗੱਲ ਨਹੀਂ ਇਹ ਗੱਲ ਨਹੀਂ ਪੁਲਿਸ ਕਰ ਰਹੀ ਆਪਣੇ ਇਨਵੈਸਟੀਗੇਸ਼ਨ ਕਰ ਰਹੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆਪਣੀ ਕੋਈ ਚੱਕਰ ਨਹੀਂ ਆਹ ਕਨਵਟ ਥਾਣੇ ਚ ਪਿੰਡ ਪਿੰਡਾ ਚ ਬੜਾ ਚ ਸਰਪੰਚਰੇ ਮਜਬੂਤ ਦਾ ਜਿਸ ਨਾਲ ਗੱਲ ਕਰ ਗਿੜੀ ਇਹ ਕੋਈ ਇਹ ਵਾਰਦਾਤ ਦੋ ਆਏ ਆ ਮੁੰਡੇ ਇਹਨਾਂ ਨੇ 2000 ਰੁਪਏ ਦਿੱਤੇ ਹੋਏ ਇਹ ਹੋਰ ਸਬੰਧੀ ਇਹਨਾਂ ਦੀ ਸਟੇਟਮੈਂਟ ਲੈ ਕੇ ਦੋ ਵੀ ਅਫੇਰ ਟੱਚ ਕਰ ਰਹੇ ਨਾਲ ਹੀ ਅਗਲੀ ਕਾਰਵਾਈ ਵੀ ਕਰਨਗੇ ਜਿਹਨਾਂ ਦੇ ਘਰ ਪੈਣੀ 25 ਉਹਨਾਂ ਨੇ ਵੀ ਗਲਤ ਬਸਾ ਚੱਲ ਰਹੀ ਹੈ ਉਹਨਾਂ ਨੂੰ ਥ੍ਰੈਟ ਕਰਕੇ ਇਦਾਂ ਦੀ ਗੱਲ ਆਈ ਹੈ ਕੋਈ ਅਜੀਤਾਂ ਦੀ ਕੁਝ ਸਮਾਂ ਪਹਿਲਾਂ ਦੇ ਸਰਪੰਚ ਇਲੈਕਸ਼ਨ ਨੇ ਉਹਦੇ ਵਿੱਚ ਥੋੜੀ ਬੋਤੀ ਨਾਲ ਪਿੰਡ 'ਚ ਹੀ ਗੱਲਬਾਤ ਉਹਦੇ ਸਭੀ ਗੱਲਦੇ ਸੀ ਕਿ ਮੈਨੂੰ ਆਇਆ ਕਿ ਕਿਸੇ ਪੰਚ ਤੋਂ ਬੰਦਿਆ ਹੋਇਆ ਉਸ ਤੋਂ ਬਾਅਦ ਇਹਨਾਂ ਤੋਂ ਗੱਲਬਾਤ ਹੋਈ ਫਿਰ ਨਹੀਂ ਹੋ ਰਹੀ ਐਂਕਲ ਆ ਸਾਰੇ ਉਹਨਾਂ ਨੇ ਦੱਸਿਆ ਨਾ ਕਿ ਕੈਨੇਡਾ ਰਹਿੰਦੇ ਮੁੰਡੇ ਦੇ ਨਾਲ ਉਹਨਾਂ ਨੇ ਕੋਈ ਧਮਕੀ ਦਿੱਤੀ ਆ ਕੋਈ ਉਸ ਮੁੰਡੇ ਨਾਲ ਵੀ ਗੱਲਬਾਤ ਰابطਾ ਹੋਇਆ ਕੈਨੇਡਾ ਵਾਲੇ ਨਾਲ ਨਹੀਂ ਕੈਨੇਡਾ ਵਾਲਿਆਂ ਨਾਲ ਕੋਈ ਗੱਲ ਨਹੀਂ ਰابطਾ ਆ ਬਸ ਜਿੰਨੇ ਵੀ ਐਂਕਲ ਹੋਣਗੇ ਸਾਰੇ ਐਂਕਲ ਆ ਤੇ ਆਪਾਂ ਕੰਮ ਕਰਾਂਗੇ ਉਹਨੂੰ ਜਿਹੜਾ ਵਾ ਜਲਦੀ ਤੋਂ ਜਲਦੀ ਹੀ ਪ੍ਰੈਸ ਕਰਕੇ ਤੇ ਦੋਸ਼ੀ